ਕੁੰਭ ਦੇ ਮੇਲੇ ਵਿੱਚ ਬਹੁਤ ਵੱਡੀ ਭਗਦੜ ਮੱਚੀ ਹੈ ਤੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ ਤੇ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅੱਜ 29 ਜਨਵਰੀ, ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ, ਭਗਵੰਤ ਮਾਨ ਸਰਕਾਰ ਤੋਂ ਹਾਈ ਕੋਰਟ ਨੇ ਸਖਤ ਜਵਾਬ ਪੁੱਛਿਆ ਹੈ ਔਰ ਭਗਵੰਤ ਮਾਨ ਸਰਕਾਰ ਹੁਣ ਜਵਾਬ ਕੀ ਦੇਵੇਗੀ? ਮਾਮਲਾ ਬੜਾ ਕਸੂਤਾ ਹੈ ਔਰ ਲੋਕਾਂ ਨਾਲ ਸਿੱਧਾ ਜੁੜਿਆ ਹੋਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਫਿਰ ਲੋਕਾਂ ਨੂੰ ਖਨੌਰੀ ਬਾਰਡਰ ਆਉਣ ਦਾ ਸੱਦਾ ਦਿੱਤਾ ਹੈ। ਕਿੰਨੀ ਤਰੀਕ ਨੂੰ ਤੇ ਕਿਉਂ, ਇਹ ਪੂਰੀ ਜਾਣਕਾਰੀ ਅੱਗੇ ਦੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਬਹੁਤ ਵੱਡੀ ਖੜਕੀ ਹੈ ਪੰਜਾਬ ਦੇ ਵਿੱਚ। ਪਹਿਲਾਂ ਦੋਨੇ ਰਲ ਕੇ ਗੱਠਜੋੜ ਬਣਾ ਕੇ ਇੰਡੀਆ ਗੱਠਜੋੜ 'ਚ ਕੰਮ ਕਰ ਰਹੇ ਸੀ। ਪੰਜਾਬ ਦੇ ਵਿੱਚ ਜਿਹੜੀਆਂ ਮੇਅਰ ਦੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਕਾਫੀ ਰਲ ਮਿਲ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਇਹਨਾਂ 'ਚ ਵੱਡੀ ਟੱਕਰ ਖੜਕ ਹੋਈ ਹੈ ਔਰ ਉਹਦੇ ਉੱਪਰ ਰਾਜਾ ਵੜਿੰਗ ਪੂਰੀ ਤਰ੍ਹਾਂ ਭੜਕੇ ਨੇ ਔਰ ਫਿਰ ਭੜਕਣ ਤੋਂ ਬਾਅਦ ਰਾਜਪਾਲ ਨੂੰ ਵੀ ਮਿਲੀ ਹੈ ਕਾਂਗਰਸ। ਪੂਰੀ ਜਾਣਕਾਰੀ ਅੱਗੇ ਦੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਚੋਣ ਕਮਿਸ਼ਨ ਨੂੰ ਮਿਲੇ ਨੇ ਔਰ ਹਰਿਆਣਾ ਸਰਕਾਰ ਦੀ ਸ਼ਿਕਾਇਤ ਕੀਤੀ ਹੈ। ਹਰਿਆਣਾ ਸਰਕਾਰ ਦੀ ਸ਼ਿਕਾਇਤ ਦੋ ਮੁੱਖ ਮੰਤਰੀਆਂ ਨੇ ਕਿਉਂ ਕੀਤੀ ਹੈ, ਇਹਦੇ ਤੇ ਅੱਗੇ ਗੱਲ ਕਰਦੇ ਹਾਂ। ਔਰ ਉਧਰ ਕੇਜਰੀਵਾਲ ਨੇ ਹਰਿਆਣਾ ਸਰਕਾਰ ਦੇ ਉੱਪਰ ਐਸਾ ਬਿਆਨ ਦਿੱਤਾ ਜਿਹਦੇ ਤੇ ਭੜਥੂ ਪੈ ਗਿਆ। ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਮਾਣਹਾਨੀ ਦਾ ਮੁਕੱਦਮਾ ਕਰਾਂਗੇ ਕੇਜਰੀਵਾਲ ਤੇ। ਹੁਣ ਇੱਕ ਇੱਕ ਖਬਰ ਦੀ ਪੂਰੀ ਜਾਣਕਾਰੀ ਦਿੰਨੇ ਆ। ਪਹਿਲੀ ਵੱਡੀ ਖਬਰ ਹੈ, ਕੁੰਭ ਦਾ ਮੇਲਾ ਲੱਗਿਆ ਹੋਇਆ, ਤੁਹਾਨੂੰ ਪਤਾ ਸੰਗਮ ਤੱਟ ਦੇ ਉੱਪਰ ਕੱਲ ਕਰੋੜਾਂ ਲੋਕਾਂ ਦੇ ਇਕੱਠੇ ਹੋਣ ਦੀ ਖਬਰ ਸੀ। ਉੱਥੇ ਫਿਰ ਇੱਕ ਅਫਵਾਹ ਫੈਲੀ। ਅਫਵਾਹ ਫੈਲਣ ਤੋਂ ਬਾਅਦ ਲੋਕਾਂ ਦੇ ਵਿੱਚ ਭਗਦੜ ਮੱਚੀ। ਭਗਦੜ ਮੱਚੀ ਤਾਂ ਭੱਜ ਨੱਠ ਦੇ ਵਿੱਚ ਇਸ ਟਾਈਮ ਤੱਕ 14 ਤੋਂ 18 ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਲਗਭਗ 75 ਦੇ ਕਰੀਬ ਲੋਕ ਜ਼ਖਮੀ ਨੇ। ਮਾਰੇ ਜਾਣ ਵਾਲੀਆਂ ਦੇ ਵਿੱਚ ਜ਼ਿਆਦਾਤਰ ਔਰਤਾਂ ਨੇ, ਭੈਣਾਂ ਨੇ। ਜਦੋਂ ਉੱਥੇ ਅਫਵਾਹ ਫੈਲੀ, ਸਾਰੇ ਲੋਕ ਭੱਜਣ ਲੱਗੇ, ਕੁਝ ਔਰਤਾਂ ਥੱਲੇ ਡਿੱਗ ਪਈਆਂ, ਉਹਨਾਂ ਦੇ ਉੱਪਰੋਂ ਹੀ ਲੋਕ ਭੱਜ ਭੱਜ ਕੇ ਟੱਪਦੇ ਰਹੇ, ਉਹ ਥੱਲੇ ਡਿੱਗੀਆਂ ਰਹੀਆਂ। ਉਹਨਾਂ ਦੇ ਮੂੰਹ ਤੇ, ਗਲੇ ਤੇ, ਨੱਕ ਤੇ, ਅੱਖਾਂ ਤੇ, ਪੇਟ ਤੇ ਲੋਕਾਂ ਦੀਆਂ ਲੱਤਾਂ ਲਗਾਤਾਰ ਵੱਜਦੀਆਂ ਰਹੀਆਂ। ਤਾਂ ਇਸ ਭਗਦੜ ਦੇ ਨਾਲ 14 ਔਰਤਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਬਾਕੀ ਅਜੇ ਕਾਫੀ ਸਾਰੇ ਜਿਹੜੇ ਵਿਅਕਤੀ ਨੇ, ਔਰਤਾਂ ਨੇ, ਉਹ ਮਰਨ ਕਿਨਾਰੇ ਪਈਆਂ ਨੇ। ਤੁਹਾਨੂੰ ਪਤਾ ਹੈ ਕਿ ਕੁੰਭ ਦਾ ਮੇਲਾ ਪ੍ਰਯਾਗਰਾਜ ਦੇ ਵਿੱਚ ਲੱਗਾ ਹੋਇਆ, ਤਾਂ ਉੱਥੇ ਸੰਗਮ ਤੱਟ ਦੇ ਉੱਪਰ ਇਹ ਘਟਨਾ ਵਾਪਰੀ ਹੈ। ਪਿਛਲੇ ਦਿਨਾਂ ਤੋਂ ਜਦੋਂ ਦਾ ਕੁੰਭ ਦਾ ਮੇਲਾ ਉੱਥੇ ਲੱਗਾ, ਕਈ ਚੀਜ਼ਾਂ ਚਰਚਿਤ ਰਹੀਆਂ ਨੇ। ਜ਼ਿਆਦਾਤਰ ਇਸ ਵਾਰ ਬੜੀਆਂ ਅਜੀਬ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਚਰਚਾ ਦੇ ਵਿੱਚ ਆਈਆਂ, ਜਿਨ੍ਹਾਂ ਦੇ ਉੱਪਰ ਮੈਂ ਬਹੁਤੀ ਗੱਲ ਕਰਨੀ ਨਹੀਂ ਚਾਹੁੰਦਾ। ਫਿਰ ਸਹੀ, ਅਗਲੀ ਵੱਡੀ ਖਬਰ ਹੈ, ਡੱਲੇਵਾਲ ਨੇ ਫਿਰ ਖਨੌਰੀ ਬਾਰਡਰ ਲੋਕਾਂ ਨੂੰ ਆਉਣ ਦਾ ਸੱਦਾ ਦਿੱਤਾ। ਡੱਲੇਵਾਲ ਸਾਹਿਬ ਮਰਨ ਵਰਤ ਤੇ ਨੇ, ਉਹਨਾਂ ਨੇ ਜਿਹੜਾ ਇਲਾਜ ਤਾਂ ਲਿਆ ਹੋਇਆ, ਪਰ ਮਰਨ ਵਰਤ ਤੋਂ ਕਹਿੰਦੇ ਆ ਕਿ ਮੈਂ ਨਹੀਂ ਛੱਡਿਆ ਅਜੇ। ਤਾਂ 30 ਤਰੀਕ ਨੂੰ ਉਹਨਾਂ ਨੇ ਉੱਥੇ ਲੋਕਾਂ ਨੂੰ ਆਉਣ ਦਾ ਸੱਦਾ ਦਿੱਤਾ ਹੈ। ਉੱਥੇ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਚੱਲ ਰਹੇ ਨੇ ਤੇ ਅਖੰਡ ਪਾਠ ਸਾਹਿਬ ਦੇ ਭੋਗ ਦੇ ਉੱਪਰ ਡੱਲੇਵਾਲ ਸਾਹਿਬ ਹੋਰਾਂ ਨੇ ਪੰਜਾਬ ਦੇ ਲੋਕਾਂ ਨੂੰ, ਜਨਤਾ ਨੂੰ ਉੱਥੇ ਆਉਣ ਦਾ ਸੱਦਾ ਦਿੱਤਾ। ਔਰ ਡੱਲੇਵਾਲ ਸਾਹਿਬ ਨੇ ਕਿਹਾ ਕਿ ਮੈਨੂੰ ਬਹੁਤ ਹੌਸਲਾ ਤੇ ਖੁਸ਼ੀ ਮਿਲੇਗੀ ਜੇਕਰ ਲੋਕ ਆਉਣ। ਦੂਜੇ ਪਾਸੇ ਕੁਝ ਸਿਆਸਤਾਂ ਵਾਲੇ ਲੋਕ ਇਹ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਲੋਕਾਂ ਨੂੰ ਜਜ਼ਬਾਤੀ ਕਰਕੇ, ਭਾਵਕ ਕਰਕੇ ਸੱਦਦੇ ਨੇ। ਇਹ ਕਿਹਾ ਜਾ ਰਿਹਾ ਕਿ ਉਂਝ ਤਾਂ ਲੋਕ ਉਧਰ ਜਾਣਾ ਨਹੀਂ ਚਾਹੁੰਦੇ ਤੇ ਪਹਿਲਾਂ ਵੀ ਡੱਲੇਵਾਲ ਸਾਹਿਬ ਨੇ ਆਪਣੇ ਅੰਤਮ ਸਮੇਂ ਦੇ ਉੱਪਰ ਲੋਕਾਂ ਦੇ ਦਰਸ਼ਨ ਕਰਨ ਦੀ ਭਾਵਕ ਅਪੀਲ ਕਰਕੇ ਲੋਕਾਂ ਨੂੰ ਸੱਦਿਆ ਸੀ ਤੇ ਹੁਣ ਵੀ ਅਖੰਡ ਪਾਠ ਸਾਹਿਬ ਦੇ ਉੱਪਰ ਲੋਕਾਂ ਨੂੰ ਸੱਦਾ ਦੇ ਕੇ ਬੁਲਾਇਆ ਜਾ ਰਿਹਾ, ਪਰ ਇਹ ਗੱਲ ਗਲਤ ਹੈ। ਦੇਖੋ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਬਹੁਤ ਜਾਇਜ਼ ਨੇ ਤੇ ਜ਼ਰੂਰੀ ਨੇ। ਇਹਦੇ ਉੱਪਰ ਸੰਘਰਸ਼ ਬਹੁਤ ਜਾਇਜ਼ ਹੈ ਤੇ ਜ਼ਰੂਰੀ ਹੈ। ਉਹ ਚਾਹੇ ਸ਼ੰਭੂ ਬਾਰਡਰ ਚੱਲ ਰਿਹਾ, ਚਾਹੇ ਖਨੌਰੀ ਤੇ ਚਾਹੇ ਐਸਕੇਐਮ ਭਾਰਤ ਇਹਨਾਂ ਮੰਗਾਂ ਦੇ ਉੱਪਰ ਲੜਾਈ ਲੜ ਰਿਹਾ ਹੈ। ਇਹ ਮੰਗਾਂ ਕਿਸਾਨਾਂ ਲਈ ਨਹੀਂ, ਪੂਰੇ ਸਮਾਜ ਲਈ ਬਹੁਤ ਜ਼ਰੂਰੀ ਨੇ ਔਰ ਜਿਹੜੇ ਵੀ ਲੋਕ ਇਹਨਾਂ ਮੰਗਾਂ ਦੇ ਉੱਪਰ ਸ਼ੰਕਾ ਕਰਦੇ ਨੇ, ਉਹ ਮੇਰੇ ਖਿਆਲ ਦੇ ਨਾਲ ਆਪਣੇ ਹੀ ਪੈਰ ਵੱਢ ਰਹੇ ਨੇ। ਅਗਲੀ ਵੱਡੀ ਖਬਰ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਖੜਕੀ ਹੈ। ਤੁਹਾਨੂੰ ਪਤਾ ਹੈ, ਇਹਨਾਂ ਦੋਨਾਂ ਨੇ ਇੰਡੀਆ ਗੱਠਜੋੜ 'ਚ ਇਕੱਠੇ ਗੱਠਜੋੜ ਬਣਾ ਕੇ ਕੰਮ ਕੀਤਾ, ਪਰ ਹੁਣ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਖੜਕ ਗਈ। ਉੱਥੇ ਵੋਟਾਂ ਪਈਆਂ, ਵੋਟਾਂ ਦੇ ਟਾਈਮ ਆ ਕੇ ਇਹਨਾਂ ਦੀ ਖੜਕ ਜਾਂਦੀ ਹੈ, ਅੱਗੇ ਪਿੱਛੇ ਇਹ ਗੱਠਜੋੜ 'ਚ ਰਹਿੰਦੇ ਨੇ। ਹੁਣ ਜਦੋਂ ਪੰਜਾਬ ਦੇ ਵਿੱਚ ਨਗਰ ਕੌਂਸਲ ਚੋਣਾਂ ਹੋ ਰਹੀਆਂ, ਮੇਅਰ ਬਣਾਏ ਜਾ ਰਹੇ ਆ, ਤਾਂ ਜਿਸ ਦਿਨ ਫਗਵਾੜਾ ਦੇ ਵਿੱਚ ਮੇਅਰ ਦੀ ਚੋਣ ਹੋਈ, ਉਸ ਦਿਨ ਵੀ ਇਹਨਾਂ 'ਚ ਵੱਡਾ ਰੌਲਾ ਪਿਆ। ਕਾਂਗਰਸ ਨੇ ਸਿੱਧੇ ਦੋਸ਼ ਲਾਏ ਕਿ ਆਮ ਆਦਮੀ ਪਾਰਟੀ ਧੱਕਾ ਕਰਕੇ ਆਪਦਾ ਮੇਅਰ ਬਣਾ ਰਹੀ ਹੈ, ਜਦੋਂ ਕਿ ਬਣਨਾ ਤਾਂ ਸਾਡਾ ਚਾਹੀਦਾ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਕੱਲ ਜਦੋਂ ਚੋਣਾਂ ਹੋਈਆਂ, ਉੱਥੇ ਬਹੁਤ ਵੱਡਾ ਖਿਲਾਰਾ ਪਿਆ, ਭੜਥੂ ਪਿਆ। ਆਮ ਆਦਮੀ ਪਾਰਟੀ ਦੇ ਉੱਪਰ ਸਿੱਧੇ ਰੂਪ ਦੇ ਵਿੱਚ ਕਾਂਗਰਸ ਜਿਹੜੀ ਇਹ ਇਲਜ਼ਾਮ ਲਾ ਰਹੀ ਹੈ, ਖਾਸ ਕਰ ਰਾਜਾ ਵੜਿੰਗ ਖੁਦ ਬੋਲ ਰਿਹਾ, ਕਾਂਗਰਸ ਦੇ ਪ੍ਰਧਾਨ। ਉਹ ਕਹਿੰਦੇ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਔਰ ਸਾਡੇ ਮੇਅਰ, ਉਹਨਾਂ ਨੇ ਸਿੱਧਾ ਨਾਂ ਲੈ ਕੇ ਕਹਿਤਾ ਵੀ 41 ਬੰਦੇ ਤਾਂ ਸਾਡੇ ਸੀ। ਉਹ ਕਹਿੰਦੇ ਆਮ ਆਦਮੀ ਪਾਰਟੀ ਆਪਣੀ ਸਰਕਾਰ ਦਾ ਫਾਇਦਾ ਲੈ ਕੇ ਸਭ ਕੁਝ ਕਰ ਰਹੀ ਹੈ, ਜਿਹੜਾ ਕਿ ਅਸੀਂ ਨਹੀਂ ਹੋਣ ਦੇਣਾ। ਰਾਜਾ ਵੜਿੰਗ ਨੇ ਕਿਹਾ ਕਿ ਅੱਜ ਅਸੀਂ ਪੰਜਾਬ ਦੇ ਰਾਜਪਾਲ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਰਾਜਪਾਲ ਨੂੰ ਮਿਲ ਕੇ ਰਾਜਾ ਵੜਿੰਗ ਨੇ ਦੱਸਿਆ ਕਿ ਅਸੀਂ ਅਪੀਲ ਕੀਤੀ ਹੈ ਕਿ ਇਹ ਸਾਰੇ ਕੁਝ ਦੀ ਜਾਂਚ ਕਰਾਈ ਜਾਵੇ, ਪੜਤਾਲ ਕਰਾਈ ਜਾਵੇ, ਸਾਡੇ ਨਾਲ ਕਾਂਗਰਸ ਦੇ ਨਾਲ ਧੱਕਾ ਹੋ ਰਿਹਾ।
ਹੁਣ ਇਹ ਗੱਲਾਂ ਜਦੋਂ ਰਾਜਾ ਵੜਿੰਗ ਨੇ ਕੀਤੀਆਂ ਤੇ ਦੂਜੇ ਪਾਸੋਂ ਚੁੱਪ ਆਮ ਆਦਮੀ ਪਾਰਟੀ ਵੀ ਨਹੀਂ ਰਹੀ। ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਨੇਤਾਵਾਂ ਨੇ ਪਲਟਵਾਰ ਕੀਤਾ, ਜਿਨ੍ਹਾਂ ਦੇ ਵਿੱਚ ਕੁਲਦੀਪ ਧਾਲੀਵਾਲ ਵੀ ਕਹਿੰਦਾ, ਕੁਲਦੀਪ ਧਾਲੀਵਾਲ ਕਹਿੰਦਾ ਕਾਂਗਰਸ ਦੀ ਬਹੁਤ ਡਰਾਮੇਬਾਜ਼ੀ ਆ, ਕਹਿੰਦਾ ਇਹ ਵੱਡੀ। ਕੁਲਦੀਪ ਧਾਲੀਵਾਲ ਕਹਿੰਦਾ ਜੇ ਤਾਂ ਇਹ ਜਿੱਤ ਜਾਣ ਫਿਰ ਤਾਂ ਚੋਣਾਂ ਸਹੀ ਹੋਈਆਂ ਹੁੰਦੀਆਂ ਨੇ, ਫਿਰ ਤਾਂ ਲੋਕਤੰਤਰ ਵੀ ਹੁੰਦਾ, ਤੇ ਜੇ ਇਹ ਹਾਰ ਜਾਣ ਤੇ ਕੁਲਦੀਪ ਧਾਲੀਵਾਲ ਕਹਿੰਦਾ ਫੇਰ ਇਹ ਕਹਿੰਦੇ ਨੇ ਲੋਕਤੰਤਰ ਖਤਮ ਹੋ ਗਿਆ, ਲੋਕਤੰਤਰ ਖਤਮ ਹੋ ਗਿਆ। ਤੇ ਕਹਿੰਦਾ ਹੁਣ ਜੇਕਰ ਲੋਕ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਤਾਂ ਇਹ ਲੋਕਤੰਤਰ ਖਤਮ, ਲੋਕਤੰਤਰ ਖਤਮ ਦਾ ਰੌਲਾ ਪਾਉਂਦੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਮਿਲੇ ਨੇ ਚੋਣ ਕਮਿਸ਼ਨਰ ਨੂੰ ਔਰ ਸ਼ਿਕਾਇਤ ਕੀਤੀ ਹੈ ਹਰਿਆਣਾ ਦੀ। ਹੁਣ ਇੱਕ ਮੁੱਖ ਮੰਤਰੀ ਪੰਜਾਬ ਦਾ ਤੇ ਇੱਕ ਦਿੱਲੀ ਦਾ, ਤੇ ਸ਼ਿਕਾਇਤ ਹਰਿਆਣਾ ਦੇ ਮੁੱਖ ਮੰਤਰੀ ਦੀ। ਇਹ ਕਿਉਂ? ਇਸ ਲਈ ਦਿੱਲੀ ਦੇ ਨਜ਼ਦੀਕ ਤੋਂ ਜਿਹੜੀ ਜਮਨਾ ਨਦੀ ਲੰਘਦੀ ਹੈ, ਉਹਦੇ ਵਿੱਚ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਹਰਿਆਣਾ ਦੀ ਤਰਫ ਤੋਂ ਅਮੋਨੀਆ ਛੱਡੀ ਜਾ ਰਹੀ ਹੈ, ਬਹੁਤ ਜ਼ਹਿਰੀਲੀ ਚੀਜ਼ ਹੈ। ਔਰ ਇਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਨੂੰ ਰੋਕਿਆ ਜਾਵੇ, ਪੁੱਛਿਆ ਜਾਵੇ, ਇਹਦਾ ਬਲੇਮ ਦਿੱਲੀ ਸਰਕਾਰ ਤੇ ਆਉਂਦਾ ਤੇ ਇਹ ਕੁਝ ਕਰ ਹਰਿਆਣਾ ਸਰਕਾਰ, ਹਰਿਆਣਾ ਰਿਹਾ। ਇਹੀ ਗੱਲ ਪਹਿਲਾਂ ਕੇਜਰੀਵਾਲ ਨੇ ਕਹੀ। ਕੇਜਰੀਵਾਲ ਨੇ ਜਦੋਂ ਇਹ ਗੱਲ ਬੋਲੀ, ਇਹ ਇਲਜ਼ਾਮ ਲਾਏ, ਤਾਂ ਫਿਰ ਉਧਰੋਂ ਹਰਿਆਣਾ ਦੇ ਜਿਹੜੇ ਸੀਐਮ ਨੇ ਨਾਇਬ ਸੈਣੀ, ਉਹਨਾਂ ਦਾ ਬਿਆਨ ਵੀ ਆਇਆ। ਨਾਇਬ ਸੈਣੀ ਨੇ ਕਿਹਾ ਕਿ ਕੇਜਰੀਵਾਲ ਝੂਠ ਬੋਲ ਰਿਹਾ ਹੈ, ਹਰਿਆਣਾ ਵੱਲੋਂ ਅਜਿਹਾ ਕੁਝ ਨਹੀਂ ਹੋ ਰਿਹਾ, ਹਰਿਆਣਾ ਬਿਲਕੁਲ ਸਾਫ਼ ਸੁਥਰਾ ਰਹਿਣਾ ਚਾਹੁੰਦਾ, ਕੋਈ ਪਾਣੀ ਨੂੰ ਪ੍ਰਦੂਸ਼ਣ ਕਰਨ ਵਾਲੀ ਕਾਰਵਾਈ ਨਹੀਂ ਕਰਦਾ। ਨਾਇਬ ਸੈਣੀ ਨੇ ਕਿਹਾ ਕਿ ਕੇਜਰੀਵਾਲ ਨੇ ਜਿਹੜੇ ਦੋਸ਼ ਲਾਏ ਨੇ ਜਾਂ ਉਹ ਸਾਬਤ ਕਰੇ ਜਾਂ ਅਸੀਂ ਕੇਜਰੀਵਾਲ ਦੇ ਉੱਪਰ ਮਾਣਹਾਨੀ ਦਾ ਵੱਡਾ ਮੁਕੱਦਮਾ ਠੋਕਾਂਗੇ। ਹੁਣ ਅਗਲੀ ਵੱਡੀ ਖਬਰ ਹੈ ਕਿ ਸ਼ੰਭੂ, ਖਨੌਰੀ ਤੇ ਐਸਕੇਐਮ, ਇਹ ਤਿੰਨਾਂ ਥਾਵਾਂ ਦੇ ਉੱਪਰ ਚੱਲ ਰਹੇ ਜਿਹੜੇ ਤਿੰਨ ਕਿਸਾਨ ਫਰੰਟ ਨੇ, ਉਹਨਾਂ ਦੀ ਏਕਤਾ ਮੀਟਿੰਗ ਫੇਰ ਹੋਣ ਜਾ ਰਹੀ ਹੈ। ਕਿੱਥੇ? ਚੰਡੀਗੜ੍ਹ 'ਚ। ਕਦੋਂ? 12 ਫਰਵਰੀ ਨੂੰ। ਨਿਕਲੇਗਾ ਕੀ? ਦੇਖੋ ਜੀ, ਅੱਗੇ ਕੁਝ ਮੀਟਿੰਗਾਂ ਏਕਤਾ ਦੇ ਲਈ ਹੋਈਆਂ, ਯਤਨ ਕੀਤੇ ਗਏ ਏਕਤਾ ਦੇ ਲਈ, ਪਰ ਕੁਝ ਗੱਲਾਂ ਦੇ ਉੱਪਰ ਪੇਚ ਫਸ ਗਏ ਸੀਗੇ, ਏਕਤਾ ਨਹੀਂ ਹੋ ਸਕੀ। ਤੇ ਹੁਣ ਫਿਰ ਮੀਟਿੰਗ ਹੋ ਰਹੀ ਹੈ ਏਕਤਾ ਦੇ ਲਈ ਚੰਡੀਗੜ੍ਹ 12 ਫਰਵਰੀ ਨੂੰ। ਇਹਦੇ ਬਾਰੇ ਉਗਰਾਹਾਂ ਸਾਹਿਬ ਦਾ ਵੀ ਬਿਆਨ ਆ ਚੁੱਕਾ ਹੈ ਤੇ ਇਹਦੇ ਬਾਰੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਥੇਬੰਦੀ ਦੇ ਹੁਣ ਅਗਵਾਈ ਕਰ ਰਹੇ ਮੇਨ ਆਗੂ ਹੈ ਕਾਕਾ ਸਿੰਘ ਕੋਟੜਾ, ਬਿਆਨ ਉਹਨਾਂ ਦਾ ਵੀ ਆ ਚੁੱਕਾ ਹੈ। ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਅਸੀਂ ਯਤਨਸ਼ੀਲ ਹਾਂ ਤੇ ਇਹੀ ਗੱਲ ਜਿਹੜੀ ਆ ਉਗਰਾਹਾਂ ਸਾਹਿਬ ਨੇ ਕਹੀ। ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ, ਉਹ ਕਹਿੰਦੇ ਅਸਲ ਪੇਚ ਜਿਹੜਾ ਉਹ ਮੰਗਾਂ ਨੂੰ ਲੈ ਕੇ ਫਸਦਾ ਹੈ, ਕਿਉਂਕਿ ਉਹ ਕਹਿੰਦੇ ਜਿਹੜੀ ਐਸਕੇਐਮ ਭਾਰਤ ਹੈ ਉਹਦੀ ਸਰਬਸੰਮਤੀ ਹੈ ਕਿ ਜਿਹੜਾ ਤਿੰਨ ਖੇਤੀ ਕਾਨੂੰਨਾਂ ਰੱਦ ਕਰਾਏ ਖੇਤੀ ਕਾਨੂੰਨਾਂ ਵਾਲਾ ਡਰਾਫਟ ਦੁਬਾਰਾ ਆਇਆ, ਉਹ ਸਭ ਤੋਂ ਪਹਿਲੀ ਤੇ ਵੱਡੀ ਮੰਗ ਬਣਦੀ ਹੈ, ਉਹਦੇ ਤੇ ਸਭ ਤੋਂ ਵੱਧ ਜ਼ੋਰ ਲਾਉਣਾ ਚਾਹੀਦਾ ਹੈ। ਪਰ ਸ਼ੰਭੂ ਤੇ ਖਨੌਰੀ ਵਾਲੀਆਂ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਨਹੀਂ, ਉਹ ਮੰਗ ਪਹਿਲੇ ਨੰਬਰ ਦੀ ਨਹੀਂ ਬਣਦੀ, ਪਹਿਲੇ ਨੰਬਰ ਦੀਆਂ ਮੰਗਾਂ ਜਿਹੜੀਆਂ ਨੇ ਹੋਰ ਨੇ। ਹੁਣ ਪਹਿਲੇ ਨੰਬਰ ਦੂਜੇ ਨੰਬਰ ਦੀਆਂ ਮੰਗਾਂ ਦੇ ਉੱਪਰ ਪੇਚ ਫਸਿਆ ਹੋਇਆ, ਏਕਤਾ ਰੁਕੀ ਹੋਈ ਆ। ਹੁਣ 12 ਫਰਵਰੀ ਨੂੰ ਫਿਰ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਕੀ ਨਿਕਲਦਾ ਇਹ ਆਉਣ ਵਾਲਾ ਟਾਈਮ ਦੱਸੂ। 12 ਫਰਵਰੀ 12 ਵਜੇ ਤੋਂ ਬਾਅਦ 3 ਵਜੇ ਤੱਕ ਪਤਾ ਲੱਗ ਜੂ ਸਾਰਿਆਂ ਨੂੰ। ਪਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਜਥੇਬੰਦੀਆਂ ਦੀ ਏਕਤਾ ਹੋਵੇ। ਚਾਹੁੰਦੇ ਹੋ ਨਾ ਤੁਸੀਂ ਸਾਰੇ? ਕਿਉਂਕਿ ਜਥੇਬੰਦੀਆਂ ਨਾਰਾ ਲਾਉਂਦੀਆਂ ਨੇ, ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਤਾਂ ਫਿਰ ਲੋਕ ਕਹਿੰਦੇ ਨੇ ਕਿ ਜਥੇਬੰਦੀਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ। ਤਾਂ ਜੇਕਰ ਜਥੇਬੰਦੀਆਂ ਇਕੱਠੇ ਨਹੀਂ ਹੋ ਪਾ ਰਹੀਆਂ ਤਾਂ ਕਿਉਂ ਨਹੀਂ ਇਕੱਠੇ ਹੋ ਪਾ ਰਹੀਆਂ? ਇਹ ਮੁੱਖ ਰੂਪ 'ਚ ਤਾਂ ਜਥੇਬੰਦੀਆਂ ਨੂੰ ਪਤਾ, ਪਰ ਜਿੰਨੀ ਕੁ ਜਾਣਕਾਰੀ ਬਾਹਰ ਆਉਂਦੀ ਹੈ ਉਸ ਹਿਸਾਬ ਦੇ ਨਾਲ ਲੋਕ ਇਹ ਉਮੀਦ ਕਰਦੇ ਨੇ ਕਿ ਉਹ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰਦਿਆਂ ਹੋਇਆਂ ਇਕੱਠੇ ਹੋਇਆ ਜਾਵੇ। ਸੋ ਅੱਜ ਦੀਆਂ ਇਹ ਵੱਡੀਆਂ ਖਬਰਾਂ ਸਨ, ਇਹਨਾਂ ਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।